ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV ਪੰਜਾਬ ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਸਟੈਟਿਸਟਿਕਸ ਕੈਨੇਡਾ ਦੇ ਅੰਕੜਿਆਂ ਮੁਤਾਬਕ ਮਈ 'ਚ ਕੈਨੇਡਾ ਦਾ ਮਾਲ ਵਪਾਰ ਘਾਟਾ ਘਟ ਕੇ 5.9 ਬਿਲੀਅਨ ਡਾਲਰ ਹੋਇਆ। ਦੇਸ਼ ਦੇ ਨਿਰਯਾਤ 'ਚ 1.1% ਦਾ ਹੋਇਆ ਵਾਧਾ। ਬ੍ਰਿਟਿਸ਼ ਕੋਲੰਬੀਆ 'ਚ ਨਵੇਂ ਇਮੀਗ੍ਰੈਂਟਸ ਨੂੰ ਮੁਹਾਰਤ ਵਾਲੇ ਕਿੱਤੇ 'ਚ ਲਾਇਸੈਂਸ ਲੈਣਾ ਹੋਇਆ ਸੌਖਾ। ਬਹੁਤ ਸਾਰੇ ਖੇਤਰਾਂ 'ਚ ਹੁਣ ਬਿਨੈਕਾਰਾਂ ਨੂੰ ਕੈਨੇਡੀਅਨ ਤਜਰਬੇ ਦੀ ਲੋੜ ਨਹੀਂ ਪਵੇਗੀ। ਭਾਰਤੀ ਕਾਰੋਬਾਰੀਆਂ ਤੋਂ ਜ਼ਬਰੀ ਵਸੂਲੀ ਦੇ ਮਾਮਲਿਆਂ 'ਚ ਆਰਸੀਐਮਪੀ ਵੱਲੋਂ ਦੋ ਸ਼ੱਕੀਆਂ ਨੂੰ ਕੀਤਾ ਗਿਆ ਕਾਬੂ। ਗ੍ਰਿਫਤਾਰ ਦੋਹਾਂ ਸ਼ੱਕੀਆਂ ਵਿਰੁੱਧ ਫਿਲਹਾਲ ਕੋਈ ਦੋਸ਼ ਨਹੀਂ ਕੀਤਾ ਗਿਆ ਆਇਦ। ਵਪਾਰਕ ਯੁੱਧ ਦੇ ਬਾਵਜੂਦ ਅਮਰੀਕਾ ਦੇ ਸੁਤੰਤਰਤਾ ਦਿਵਸ ਦੇ ਮੌਕੇ ਸਿਟੀ ਆਫ ottawa 'ਚ ਅਮਰੀਕੀ ਝੰਡਾ ਲਹਿਰਾਇਆ ਗਿਆ। ਮੇਅਰ ਮਾਰਕ ਸਟਕਲਿਫ ਨੇ ਦਿੱਤਾ ਪ੍ਰੋਟੋਕੋਲ ਦਾ ਹਵਾਲਾ। ਸਟੈਟਿਸਟਿਕਸ ਕੈਨੇਡਾ ਦੇ ਅੰਕੜਿਆਂ ਅਨੁਸਾਰ ਅਪ੍ਰੈਲ 'ਚ ਰਿਕਾਰਡ ਉਚਾਈ ਤੇ ਪਹੁੰਚਣ ਤੋਂ ਬਾਅਦ ਮਈ 'ਚ ਕੈਨੇਡਾ ਦਾ ਮਾਲ ਵਪਾਰ ਘਾਟਾ ਘਟ ਕੇ 5.9 ਬਿਲੀਅਨ ਡਾਲਰ ਦਰਜ ਹੋਇਆ। ਦੇਸ਼ ਦੇ ਨਿਰਯਾਤ 'ਚ 1.1% ਦਾ ਵਾਧਾ ਵੀ ਹੋਇਆ। ਇੱਕ ਮਹੀਨੇ ਪਹਿਲਾਂ ਨਿਰਯਾਤ 'ਚ 11% ਦੀ ਭਾਰੀ ਗਿਰਾਵਟ ਦਰਜ ਹੋਈ ਸੀ। ਇਹ 4 ਮਹੀਨਿਆਂ 'ਚ ਨਿਰਯਾਤ 'ਚ ਪਹਿਲਾ ਵਾਧਾ ਵੀ ਰਿਹਾ ਏ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵਪਾਰ ਯੁੱਧ ਨੇ ਦੇਸ਼ ਵਿਚਕਾਰ ਕਾਰੋਬਾਰ ਨੂੰ ਪ੍ਰਭਾਵਿਤ ਕਰਨਾ ਜਾਰੀ ਰੱਖਿਆ ਅਤੇ ਮਈ 'ਚ ਅਮਰੀਕਾ ਨੂੰ ਨਿਰਯਾਤ 'ਚ 0.9% ਦੀ ਗਿਰਾਵਟ ਦਰਜ ਹੋਈ। ਕੈਨੇਡਾ ਦੇ ਕੁੱਲ ਨਿਰਯਾਤ 'ਚ ਅਮਰੀਕਾ ਨੂੰ ਹੋਣ ਵਾਲੇ ਨਿਰਯਾਤ ਦਾ ਹਿੱਸਾ 68.3% ਰਿਹਾ, ਜੋ ਕਿ ਇਹਨਾਂ ਪ੍ਰਮੁੱਖ ਵਪਾਰਕ ਭਾਈਵਾਲਾਂ ਵਿਚਕਾਰ ਸਭ ਤੋਂ ਹੇਠਲਾ ਪੱਧਰ ਹੈ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਕੁੱਲ ਮਿਲਾ ਕੇ ਆਯਾਤ ਲਗਾਤਾਰ ਤੀਜੇ ਮਹੀਨੇ ਘਟ ਰਹੇ ਅਤੇ ਆਯਾਤ 'ਚ 1.6% ਦੀ ਗਿਰਾਵਟ ਆਈ। ਕੈਨੇਡਾ ਦੁਆਰਾ ਆਯਾਤ ਕੀਤੇ ਗਏ ਅਮਰੀਕਾ ਨਿਰਮਿਤ ਉਤਪਾਦਾਂ ਦੀ ਮਾਤਰਾ ਵਿੱਚ ਵੀ 1.2% ਦੀ ਗਿਰਾਵਟ ਆਈ। ਜਿੱਥੇ ਅਮਰੀਕਾ ਨੂੰ ਨਿਰਯਾਤ ਘੱਟ ਦਰਜ ਹੋਇਆ, ਉੱਥੇ ਹੀ ਕੈਨੇਡਾ ਦਾ ਹੋਰ ਦੇਸ਼ਾਂ ਨਾਲ ਵਪਾਰ ਵਧਿਆ। ਕੈਨੇਡਾ ਨੇ ਯੂਕੇ ਸਮੇਤ ਹੋਰ ਦੇਸ਼ਾਂ ਨੂੰ 30.1% ਵੱਧ ਕੱਚਾ ਸੋਨਾ, ਚਾਂਦੀ ਅਤੇ ਪਲੈਟੀਨਮ ਸਮੂਹ ਵਰਗੀਆਂ ਧਾਤਾਂ ਨਿਰਯਾਤ ਕੀਤੀਆਂ ਅਤੇ ਜਾਪਾਨ ਨੂੰ 13.3% ਵੱਧ ਮੀਟ ਉਤਪਾਦ ਭੇਜੇ। ਖਣਿਜ ਉਤਪਾਦਾਂ ਦੇ ਨਿਰਯਾਤ 'ਚ ਸਮੁੱਚੇ ਤੌਰ ਤੇ ਤੇਜ਼ੀ ਨਾਲ ਵਾਧੇ ਨੇ ਨਿਰਯਾਤ ਦੀ ਕੁੱਲ ਗਿਣਤੀ ਨੂੰ ਵਧਾਉਣ ਦੇ ਵਿੱਚ ਮਦਦ ਕੀਤੀ ਹੈ। ਦੂਜੇ ਪਾਸੇ ਮੋਟਰ ਵਾਹਨਾਂ ਅਤੇ ਪੁਰਜ਼ਿਆਂ ਦੇ ਆਯਾਤ, ਜਿਸ ਵਿੱਚ ਪਿਛਲੇ ਮਹੀਨੇ ਵੱਡੀ ਗਿਰਾਵਟ ਆਈ ਸੀ, ਇਸ ਵਿੱਚ ਮਈ 'ਚ 5.3% ਦੀ ਗਿਰਾਵਟ ਜਾਰੀ ਰਹੀ। ਅਪ੍ਰੈਲ 'ਚ ਕੈਨੇਡਾ ਦਾ ਮਾਲ ਵਪਾਰ ਘਾਟਾ 7 ਬਿਲੀਅਨ ਡਾਲਰ ਤੋਂ ਵੱਧ ਰਿਹਾ ਹੈ, ਜਦਕਿ ਮਾਰਚ 'ਚ ਇਹ 2.3 ਬਿਲੀਅਨ ਡਾਲਰ ਸੀ। BMO ਦੀ ਇੱਕ ਸੀਨੀਅਰ ਅਰਥਸ਼ਾਸਤਰੀ ਸ਼ੈਲੀ ਕੌਸ਼ਿਕ ਅਨੁਸਾਰ ਵਪਾਰ ਘਾਟਾ ਅਜੇ ਵੀ ਕਾਫੀ ਹੈ ਤੇ ਇਸ ਦਾ ਅਰਥਚਾਰੇ ਤੇ ਪ੍ਰਭਾਵ ਜਾਰੀ ਰਹੇਗਾ।
ਉਹਨਾਂ ਕਿਹਾ, ਭਾਵੇਂ ਵਪਾਰ ਅੰਕੜਿਆਂ 'ਚ ਥੋੜ੍ਹਾ ਸੁਧਾਰ ਹੋਇਆ ਏ, ਪਰ ਇਹ ਘਾਟਾ ਕੈਨੇਡੀਅਨ ਆਯਾਤਕਾਂ ਅਤੇ ਨਿਰਯਾਤਕਾਂ ਨੂੰ ਦਰਪੇਸ਼ ਅਨਿਸ਼ਚਿਤਤਾ ਨੂੰ ਉਜਾਗਰ ਕਰਦਾ ਏ। ਰਾਸ਼ਟਰਪਤੀ ਟਰੰਪ ਅਤੇ ਪ੍ਰਧਾਨ ਮੰਤਰੀ carney ਆਉਣ ਵਾਲੇ ਹਫ਼ਤਿਆਂ 'ਚ ਇੱਕ ਸਮਝੌਤੇ ਤੇ ਪਹੁੰਚਣ ਦਾ ਟੀਚਾ ਰੱਖ ਰਹੇ ਨੇ, ਪਰ ਇਸ ਦੌਰਾਨ ਚੁਣੌਤੀਪੂਰਨ ਵਪਾਰਕ ਵਾਤਾਵਰਣ ਦੇ ਆਰਥਿਕ ਗਤੀਵਿਧੀਆਂ ਤੇ ਭਾਰ ਪਾਉਂਦੇ ਰਹਿਣ ਦੀ ਸੰਭਾਵਨਾ ਹੈ। ਕੈਨੇਡਾ 'ਚ ਭਾਰਤੀ ਕਾਰੋਬਾਰੀਆਂ ਤੋਂ ਜ਼ਬਰੀ ਵਸੂਲੀ ਦੇ ਮਾਮਲਿਆਂ ਦੀ ਪੜਤਾਲ ਕਰ ਰਹੀ ਆਰਸੀਐਮਪੀ ਵੱਲੋਂ ਸਰੀ ਨਾਲ ਸੰਬੰਧਿਤ ਦੋ ਸ਼ੱਕੀਆਂ ਨੂੰ ਕਾਬੂ ਕੀਤਾ ਗਿਆ। ਪੁਲਿਸ ਨੇ ਦੱਸਿਆ ਕਿ BC ਦੇ ਲੋਅਰ ਮੇਨਲੈਂਡ ਇਲਾਕੇ 'ਚ ਗੋਲੀਬਾਰੀ, ਅਗਜ਼ਨੀ ਅਤੇ ਹੋਰ ਵਾਰਦਾਤਾਂ ਨਾਲ ਸੰਬੰਧਿਤ ਕਾਰਵਾਈ ਤਹਿਤ ਗ੍ਰਿਫਤਾਰ ਦੋਨਾਂ ਸ਼ੱਕੀਆਂ ਵਿਰੁੱਧ ਫਿਲਹਾਲ ਕੋਈ ਦੋਸ਼ ਆਇਦ ਨਹੀਂ ਕੀਤਾ ਗਿਆ, ਪਰ ਜਾਂਚਕਰਤਾਵਾਂ ਦਾ ਮੰਨਣਾ ਹੈ ਕਿ ਇਹ ਦੋਵੇਂ 2023 ਤੋਂ ਵਾਪਰ ਰਹੀਆਂ ਵਾਰਦਾਤਾਂ ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਪੁਲਿਸ ਵੱਲੋਂ ਸ਼ੱਕੀਆਂ ਦੀ ਪਛਾਣ ਜਾਂ ਇਮੀਗ੍ਰੇਸ਼ਨ ਸਟੇਟਸ ਬਾਰੇ ਕੋਈ ਜਾਣਕਾਰੀ ਮੁਹੱਈਆ ਨਹੀਂ ਕਰਵਾਈ ਗਈ। ਆਰਸੀਐਮਪੀ ਦੇ ਚੀਫ ਸੁਪਰਿੰਟੈਂਡੈਂਟ ਡੰਕਨ ਪਾਊਂਡ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਇਹਨਾਂ ਗ੍ਰਿਫਤਾਰੀਆਂ ਦਾ ਮਕਸਦ ਜ਼ਬਰੀ ਵਸੂਲੀ ਦੇ ਮਾਮਲਿਆਂ ਬਾਰੇ ਵੱਧ ਤੋਂ ਵੱਧ ਜਾਣਕਾਰੀ ਇਕੱਤਰ ਕਰਨਾ ਹੈ ਅਤੇ ਇਹ ਵੀ ਹੋ ਸਕਦਾ ਹੈ ਕਿ ਦੋਹਾਂ ਸ਼ੱਕੀਆਂ ਨੂੰ ਬਗੈਰ ਕੋਈ ਦੋਸ਼ ਆਇਦ ਕੀਤਿਆਂ ਰਿਹਾ ਕਰ ਦਿੱਤਾ ਜਾਵੇ। ਪੁਲਿਸ ਵੱਲੋਂ ਪੀੜਤ ਕਾਰੋਬਾਰੀ ਨੂੰ ਅੱਗੇ ਆਉਣ ਦਾ ਸੱਦਾ ਦਿੱਤਾ ਗਿਆ ਹੈ। ਉਹਨਾਂ ਅੱਗੇ ਕਿਹਾ ਕਿ ਜੇ ਕਿਸੇ ਕਾਰੋਬਾਰੀ ਨੂੰ ਐਕਸਟੋਰਸ਼ਨ ਕਾਲ ਆਈ ਹੈ ਤਾਂ ਇਸ ਬਾਰੇ ਪੁਲਿਸ ਨੂੰ ਇਤਲਾਹ ਦਿੱਤੀ ਜਾਵੇ। ਆਰਸੀਐਮਪੀ ਵੱਲੋਂ ਮਿਊਨਿਸਪਲ, ਪ੍ਰੋਵਿੰਸ਼ੀਅਲ ਅਤੇ ਫੈਡਰਲ ਪੱਧਰ ਤੇ ਤਾਲਮੇਲ ਸਥਾਪਿਤ ਕਰਦਿਆਂ 224 ਚ ਸਾਊਥ ਏਸ਼ੀਅਨ ਕਾਰੋਬਾਰੀਆਂ ਨਾਲ ਸੰਬੰਧਿਤ ਮਾਮਲਿਆਂ ਦੀ ਪੜਤਾਲ ਆਰੰਭੀ ਗਈ। ਇਸ ਮੁਹਿੰਮ 'ਚ ਐਬਸਫੋਰਡ ਪੁਲਿਸ, BC ਵਿਖੇ ਆਰਸੀਐਮਪੀ ਦਾ major crime section, RCMP federal policing ਅਤੇ ਸਰੀ ਪੁਲਿਸ ਦਾ ਇੱਕ ਅਪਰਾਧ ਵਿਸ਼ਲੇਸ਼ਕ ਸ਼ਾਮਲ ਹੈ। ਸਰੀ ਦੀ ਮੇਅਰ ਬ੍ਰੈਂਡਾ ਲੌਕ ਨੇ ਤਾਜ਼ਾ ਗ੍ਰਿਫਤਾਰੀਆਂ ਮਗਰੋਂ ਆਰਸੀਐਮਪੀ ਦੀ ਪਿੱਠ ਥਾਪੜੀ। ਸੋਸ਼ਲ ਮੀਡੀਆ ਰਾਹੀਂ ਇੱਕ ਪੋਸਟ ਸਾਂਝੀ ਕਰਦਿਆਂ ਉਹਨਾਂ ਨੇ ਕਿਹਾ ਕਿ ਸਰੀ ਸ਼ਹਿਰ ਦੇ ਵਿੱਚ ਗੁੰਡਾਗਰਦੀ ਸਿਰ ਚੜ੍ਹ ਬੋਲ ਰਹੀ ਹੈ, ਪਰ ਇਹ ਕਾਰਵਾਈ ਬਦਮਾਸ਼ਾਂ ਵਾਸਤੇ ਸਪਸ਼ਟ ਸੁਨੇਹਾ ਹੈ ਕਿ ਅਜਿਹੀਆਂ ਹਰਕਤਾਂ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ। ਇੱਥੇ ਦੱਸਣਾ ਬਣਦਾ ਹੈ ਕਿ ਪਿਛਲੇ ਮਹੀਨੇ ਸਰੀ ਦੀ ਨਿੱਜਰ ਟਰੱਕਿੰਗ ਦੇ ਮਾਲਕ ਰਘਬੀਰ ਸਿੰਘ ਨਿੱਜਰ ਨੂੰ 24 ਘੰਟੇ 'ਚ ਦੋ ਵਾਰ ਨਿਸ਼ਾਨਾ ਬਣਾਇਆ ਗਿਆ। ਇੱਕ ਅਣਪਛਾਤੇ ਬੰਦੂਕਧਾਰੀ ਨੇ ਸਰੀ ਦੇ ਉੱਤਰ ਪੱਛਮੀ ਇਲਾਕੇ 'ਚ ਉਹਨਾਂ ਦੀ ਟਰੱਕਿੰਗ ਕੰਪਨੀ ਦੇ ਦਫ਼ਤਰ ਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਤੇ ਫਰਾਰ ਹੋ ਗਿਆ। ਸਰੀ ਦੇ ਗੁਰਦੁਆਰਾ ਸਾਹਿਬ 'ਚ ਗੋਲੀਆਂ ਮਾਰ ਕੇ ਕਤਲ ਕੀਤੇ ਹਰਦੀਪ ਸਿੰਘ ਨਿੱਜਰ ਦੇ ਰਿਸ਼ਤੇਦਾਰ ਦੱਸੇ ਜਾ ਰਹੇ ਰਘਬੀਰ ਸਿੰਘ ਨਿੱਜਰ ਮੁਤਾਬਕ ਧਮਕੀਆਂ ਭਰੀਆਂ ਫੋਨ ਕਾਲਸ ਦਾ ਸਿਲਸਿਲਾ ਤਕਰੀਬਨ 1 ਸਾਲ ਪਹਿਲਾਂ ਸ਼ੁਰੂ ਹੋਇਆ, ਜਦੋਂ ਕਿ ਕਿਸੇ ਅਣਪਛਾਤੇ ਸ਼ਖਸ ਨੇ ਉਹਨਾਂ ਦੇ ਦਫ਼ਤਰ ਵਿੱਚ ਕਾਲ ਕਰਦਿਆਂ ਮੋਟੀ ਰਕਮ ਦੀ ਮੰਗ ਕੀਤੀ। ਕਾਲ ਕਰਨ ਵਾਲਾ ਖੁਦ ਨੂੰ ਲਾਰੈਂਸ ਬਿਸ਼ਨੋਈ ਗੈਂਗ ਦਾ ਮੈਂਬਰ ਦੱਸ ਰਿਹਾ ਸੀ। ਦੂਜੇ ਪਾਸੇ ਸਰੀ ਵਿਖੇ ਇੱਕ ਬੈਂਕੁਏਟ ਹਾਲ ਦੇ ਮਾਲਕ ਸਤੀਸ਼ ਕੁਮਾਰ ਤੋਂ 20 ਲੱਖ ਡਾਲਰ ਦੀ ਮੰਗ ਕੀਤੀ ਜਾ ਰਹੀ ਹੈ ਅਤੇ ਰਕਮ ਨਾ ਦੇਣ ਦੀ ਸੂਰਤ 'ਚ ਪਰਿਵਾਰ ਸਣੇ ਖਤਮ ਕਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਸਤੀਸ਼ ਕੁਮਾਰ ਦੇ ਸੱਦੇ ਤੇ ਪਿਛਲੇ ਦਿਨੀਂ ਭਾਈਚਾਰੇ ਦਾ ਇਕੱਠ ਹੋਇਆ, ਜਿਸ ਵਿੱਚ ਫੈਡਰਲ, ਪ੍ਰੋਵਿੰਸ਼ੀਅਲ ਅਤੇ ਮਿਊਨਿਸਪਲ ਸਿਆਸਤਦਾਨਾਂ ਨੇ ਸ਼ਮੂਲੀਅਤ ਕੀਤੀ। ਪੁਲਿਸ ਦਾ ਕਹਿਣਾ ਹੈ ਕਿ ਪਿਛਲੇ 6 ਮਹੀਨੇ ਦੌਰਾਨ ਜ਼ਬਰੀ ਵਸੂਲੀ ਦੀਆਂ ਧਮਕੀਆਂ ਵਾਲੇ 10 ਮਾਮਲੇ ਸਾਹਮਣੇ ਆ ਚੁੱਕੇ ਨੇ, ਪਰ ਵੱਡੀ ਗਿਣਤੀ 'ਚ ਸ਼ਿਕਾਇਤਾਂ ਪੁਲਿਸ ਕੋਲ ਪੁੱਜਦੀਆਂ ਹੀ ਨਹੀਂ।
ਅਮਰੀਕਾ ਨਾਲ ਚੱਲ ਰਹੇ ਵਪਾਰਕ ਯੁੱਧ ਦੇ ਬਾਵਜੂਦ ਅੱਜ ਅਮਰੀਕਾ ਦੇ ਸੁਤੰਤਰਤਾ ਦਿਵਸ ਦੇ ਮੌਕੇ ਸਿਟੀ ਆਫ ottawa 'ਚ ਅਮਰੀਕੀ ਝੰਡਾ ਲਹਿਰਾਇਆ ਗਿਆ। ਇੱਕ ਬਿਆਨ 'ਚ ਸਿਟੀ ਨੇ ਕਿਹਾ ਹੈ ਕਿ ਉਹ ਸਿਰਫ ਆਮ ਪ੍ਰੋਟੋਕੋਲ ਦੀ ਪਾਲਣਾ ਕਰ ਰਿਹਾ ਹੈ, ਜਿਸ ਅਨੁਸਾਰ ottawa ਕਿਸੇ ਵੀ ਦੇਸ਼ ਦੇ ਰਾਸ਼ਟਰੀ ਦਿਵਸ ਦੇ ਉੱਤੇ ਉਸ ਦੇਸ਼ ਦਾ ਝੰਡਾ ਲਹਿਰਾਉਂਦਾ ਹੈ, ਜਿਸ ਨਾਲ ਕੈਨੇਡਾ ਰਸਮੀ ਕੂਟਨੀਤਿਕ ਸਬੰਧ ਰੱਖਦਾ ਹੈ। ਮੇਅਰ ਮਾਰਕ ਸਟਕਲਿਫ ਨੇ ਵੀ ਇਸ ਫੈਸਲੇ ਲਈ ਉਕਤ ਪ੍ਰੋਟੋਕੋਲ ਦਾ ਹਵਾਲਾ ਦਿੱਤਾ। ਮੇਅਰ ਨੇ ਕਿਹਾ, 4 ਜੁਲਾਈ ਸਾਡੇ ਦੋਵਾਂ ਦੇਸ਼ਾਂ ਦੇ ਲੋਕਾਂ ਵਿਚਕਾਰ ਸਾਂਝੇ ਇਤਿਹਾਸ ਅਤੇ ਡੂੰਘੀ ਸਥਾਈ ਦੋਸਤੀ ਨੂੰ ਉਜਾਗਰ ਕਰਨ ਦਾ ਮੌਕਾ ਹੈ। ਹੁਣ ਪਹਿਲਾਂ ਦੇ ਨਾਲੋਂ ਵੱਧ ਸਾਨੂੰ ਸਬੰਧ ਬਣਾਉਣ ਤੇ ਇਕੱਠੇ ਕੰਮ ਕਰਨ ਤੇ ਧਿਆਨ ਕੇਂਦਰਿਤ ਕਰਨਾ ਚਾਹੀਦਾ ਹੈ। ਲੂਲੋਫ, ਜੋ ਕਿ ਇੱਕ ਸਾਬਕਾ ਫੌਜੀ ਵੀ ਨੇ, ਉਹਨਾਂ ਨੇ ਕਿਹਾ ਕਿ ਭਾਵੇਂ ਰਿਸ਼ਤੇ ਔਖੇ ਚੱਲ ਰਹੇ ਨੇ, ਪਰ 8 ਸਾਲ ਦੇ ਉਥਲ-ਪੁਥਲ ਵਾਲੇ ਸਬੰਧ ਦੋਵਾਂ ਦੇਸ਼ਾਂ 'ਚ 150 ਸਾਲ ਪੁਰਾਣੀ ਸਾਂਝ ਨੂੰ ਪਾਸੇ ਨਹੀਂ ਕਰ ਸਕਦੇ। ਜ਼ਿਕਰਯੋਗ ਹੈ ਕਿ ottawa ਦਾ ਝੰਡਾ ਲਹਿਰਾਉਣ ਵਾਲਾ ਪ੍ਰੋਟੋਕੋਲ ਉਦੋਂ ਵੀ ਚਰਚਾ 'ਚ ਆ ਗਿਆ ਸੀ, ਜਦੋਂ ਗਾਜ਼ਾ ਦੇ ਵਿੱਚ ਚੱਲ ਰਹੇ ਯੁੱਧ ਦੌਰਾਨ ਇਜ਼ਰਾਈਲ ਦੇ ਸੁਤੰਤਰਤਾ ਦਿਵਸ ਤੇ ottawa 'ਚ ਇਜ਼ਰਾਈਲ ਦਾ ਝੰਡਾ ਲਹਿਰਾਉਣ ਤੇ ਫਲਸਤੀਨ ਪੱਖੀ ਸਮੂਹਾਂ ਨੇ ਪ੍ਰਦਰਸ਼ਨ ਕੀਤਾ ਸੀ। ਸਿਟੀ ਆਫ ottawa 190 ਤੋਂ ਵੱਧ ਦੇਸ਼ਾਂ ਦੇ ਝੰਡੇ ਲਹਿਰਾਉਂਦਾ ਏ। ਪ੍ਰੋਟੋਕੋਲ ਦੇ ਅਨੁਸਾਰ ਇਹ ਪਰੰਪਰਾ ottawa ਦੀ ਨਸਲੀ ਵਿਭਿੰਨਤਾ ਅਤੇ ਦੇਸ਼ ਦੀ ਰਾਜਧਾਨੀ ਵਜੋਂ ਇਸ ਦੀ ਭੂਮਿਕਾ ਨੂੰ ਮਾਨਤਾ ਦਿੰਦੀ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਕੈਨੇਡੀਅਨ ਸਟੀਲ, ਐਲੂਮੀਨੀਅਮ ਅਤੇ ਕਾਰਾਂ ਦੇ ਉੱਤੇ ਟੈਰਿਫ ਲਗਾ ਦਿੱਤੇ ਨੇ ਤੇ ਉਹ ਕਈ ਵਾਰੀ ਕੈਨੇਡਾ ਨੂੰ ਅਮਰੀਕਾ ਦਾ 51ਵਾਂ ਸੂਬਾ ਬਣਨ ਦੀ ਟਿੱਪਣੀ ਵੀ ਕਰ ਚੁੱਕੇ ਨੇ। ਓਨਟਾਰੀਓ ਦੇ ਕਈ ਸ਼ਹਿਰਾਂ ਜਿਵੇਂ ਕਿ ਮਿਸੀਸਾਗਾ, ਬੈਰੀ ਅਤੇ ਮਿਡਲੈਂਡ ਨੇ ਆਪਣੇ ਅਰੀਨਾਜ਼ ਅਤੇ ਹੋਰ ਸਿਟੀ ਬਿਲਡਿੰਗਸ ਤੋਂ ਅਮਰੀਕੀ ਝੰਡੇ ਉਤਾਰ ਦਿੱਤੇ ਨੇ। ਬ੍ਰਿਟਿਸ਼ ਕੋਲੰਬੀਆ 'ਚ ਨਵੇਂ ਆਏ ਹੋਏ ਇਮੀਗ੍ਰੈਂਟਸ ਨੂੰ ਹੁਣ ਆਪਣੇ ਮੁਹਾਰਤ ਵਾਲੇ ਕਿੱਤੇ 'ਚ ਲਾਇਸੈਂਸ ਲੈਣਾ ਹੋਰ ਸੌਖਾ ਹੋ ਗਿਆ ਹੈ। ਜ਼ਿਕਰਯੋਗ ਹੈ ਕਿ ਕੈਨੇਡਾ 'ਚ ਬਹੁਤ ਸਾਰੇ ਕਿੱਤਿਆਂ 'ਚ ਕੰਮ ਕਰਨ ਲਈ ਲਾਇਸੈਂਸ ਦੀ ਲੋੜ ਪੈਂਦੀ ਹੈ। ਉਦਾਹਰਣ ਵਜੋਂ ਪਲੰਬਰ, ਇਲੈਕਟ੍ਰੀਸ਼ੀਅਨ, ਡੈਂਟਿਸਟ, ਵਕਾਲਤ, ਨਰਸਿੰਗ ਆਦਿ ਲਈ ਲਾਇਸੈਂਸ ਦੀ ਲੋੜ ਪੈਂਦੀ ਹੈ। ਲਾਇਸੈਂਸ ਲੈਣ ਦੀ ਪ੍ਰਕਿਰਿਆ ਬਹੁਤ ਪੇਚੀਦਾ ਹੈ ਅਤੇ ਲੰਬਾ ਸਮਾਂ ਲੱਗਦਾ ਹੈ। ਕੈਨੇਡਾ ਤੋਂ ਬਾਹਰ ਪੜ੍ਹਾਈ ਅਤੇ ਤਜਰਬਾ ਹਾਸਲ ਬਿਨੈਕਾਰਾਂ ਨੂੰ ਆਪਣੀ ਪੜ੍ਹਾਈ ਅਤੇ ਤਜਰਬੇ ਦੇ ਸਬੂਤ ਲਾਇਸੈਂਸ ਲੈਣ ਲਈ ਅਰਜ਼ੀ ਦੇ ਨਾਲ ਨੱਥੀ ਕਰਨੇ ਪੈਂਦੇ ਨੇ। ਪ੍ਰੋਵਿੰਸ਼ੀਅਲ ਸਰਕਾਰ ਵੱਲੋਂ ਹਾਲ ਹੀ 'ਚ ਲਿਆਂਦੇ ਗਏ ਨਿਯਮਾਂ ਮੁਤਾਬਕ ਬਹੁਤ ਸਾਰੇ ਖੇਤਰਾਂ 'ਚ ਹੁਣ ਬਿਨੈਕਾਰਾਂ ਨੂੰ ਕੈਨੇਡੀਅਨ ਤਜਰਬੇ ਦੀ ਲੋੜ ਨਹੀਂ ਪਵੇਗੀ। ਰੇਡੀਓ ਕੈਨੇਡਾ ਇੰਟਰਨੈਸ਼ਨਲ ਨਾਲ ਗੱਲਬਾਤ ਦੌਰਾਨ ਇੰਟਰਨੈਸ਼ਨਲ ਕ੍ਰੈਡੈਂਸ਼ੀਅਲ ਲਈ ਪਾਰਲੀਮਾਨੀ ਸਕੱਤਰ ਸੁਨੀਤਾ ਧੀਰ ਨੇ ਕਿਹਾ ਹੈ ਕਿ ਸਰਕਾਰ ਦਾ ਇਹ ਕਦਮ ਨਵੇਂ ਆਏ ਹੋਏ ਇਮੀਗ੍ਰੈਂਟਸ ਨੂੰ ਆਪਣੀ ਮੁਹਾਰਤ ਵਾਲੇ ਸੈਕਟਰਸ ਦੇ ਵਿੱਚ ਜਲਦੀ ਰੁਜ਼ਗਾਰ ਪ੍ਰਾਪਤ ਕਰਨ 'ਚ ਮਦਦ ਕਰੇਗਾ। ਪਾਰਲੀਮਾਨੀ ਸਕੱਤਰ ਸੁਨੀਤਾ ਧੀਰ ਨੇ ਵਧੇਰੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਐਨਡੀਪੀ ਵੱਲੋਂ ਲਿਆਂਦੇ ਐਕਟ ਨਾਲ ਹੁਣ ਆਰਕੀਟੈਕਚਰ ਅਤੇ ਨੋਟਰੀ ਦੇ ਖੇਤਰ ਨੂੰ ਛੱਡ ਕੇ ਹੋਰਨਾਂ ਵਿੱਚ ਕੈਨੇਡੀਅਨ ਤਜਰਬੇ ਦੀ ਲੋੜ ਨਹੀਂ ਰਹੀ ਹੈ। ਲਾਇਸੈਂਸ ਜਾਰੀ ਕਰਨ ਵਾਲੀਆਂ ਸੰਸਥਾਵਾਂ ਉੱਪਰ ਰਹੇਗੀ ਸਰਕਾਰ ਦੀ ਨਜ਼ਰ, ਇਹ ਵੀ ਨਾਲ ਦੀ ਨਾਲ ਸੁਨੀਤਾ ਧੀਰ ਹੋਰਾਂ ਨੇ ਦੱਸਿਆ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਦੇਖਣ 'ਚ ਆਉਂਦਾ ਹੈ ਕਿ ਲਾਇਸੈਂਸ ਦੇਣ ਵਾਲੀਆਂ ਸੰਸਥਾਵਾਂ ਅਰਜ਼ੀਆਂ ਦਾ ਨਿਪਟਾਰਾ ਕਰਨ 'ਚ ਬਹੁਤ ਦੇਰ ਲਗਾ ਦਿੰਦੀਆਂ ਸਨ। ਸਾਡੀ ਸਰਕਾਰ ਵੱਲੋਂ ਬਣਾਏ ਨਿਯਮਾਂ ਮੁਤਾਬਕ ਹੁਣ ਅਰਜ਼ੀ ਦਾ ਨਿਪਟਾਰਾ ਹੋਣ ਦੇ ਉੱਤੇ 14 ਦਿਨਾਂ ਦੇ ਅੰਦਰ ਬਿਨੈਕਾਰ ਨੂੰ ਦੱਸਣਾ ਹੋਏਗਾ। ਸੁਨੀਤਾ ਧੀਰ ਮੁਤਾਬਕ ਅਜਿਹੀਆਂ ਸੰਸਥਾਵਾਂ ਦਾ ਸਾਲਾਨਾ ਆਡਿਟ ਆਦਿ ਹੋਵੇਗਾ, ਜਿਸ ਨਾਲ ਇਹਨਾਂ ਉੱਪਰ ਨਜ਼ਰ ਰੱਖੀ ਜਾ ਸਕੇਗੀ। ਧੀਰ ਵੱਲੋਂ ਨਿਯਮਾਂ ਦੀ ਉਲੰਘਣਾ ਹੋਣ ਤੇ ਜੁਰਮਾਨਾ ਕਰਨ ਦੀ ਗੱਲ ਵੀ ਆਖੀ ਗਈ। ਪੰਜਾਬੀ ਮੂਲ ਦੀ ਸੁਨੀਤਾ ਧੀਰ ਲੰਘੇ ਸਾਲ ਹੋਈਆਂ ਚੋਣਾਂ ਦੌਰਾਨ ਵੈਨਕੂਵਰ ਲੰਗਾਰਾ ਰਾਈਡਿੰਗ ਤੋਂ ਪਹਿਲੀ ਵਾਰ ਚੋਣ ਲੜ ਕੇ ਐਮਐਲਏ ਚੁਣੇ ਗਏ ਸਨ। ਡੇਵਿਡ ਈਬੀ ਸਰਕਾਰ 'ਚ ਸੁਨੀਤਾ ਧੀਰ ਨੂੰ ਇੰਟਰਨੈਸ਼ਨਲ ਕ੍ਰੈਡੈਂਸ਼ੀਅਲਜ਼ ਲਈ ਪਾਰਲੀਮਾਨੀ ਸਕੱਤਰ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ। ਕੈਨੇਡੀਅਨ ਸੂਬੇ ਓਂਟਾਰੀਓ 'ਚ ਹਾਈਵੇ 413 ਦੇ ਨਿਰਮਾਣ ਲਈ ਜਲਦ ਤਿਆਰ ਹੋ ਰਿਹਾ ਹੈ, ਜਿਸ ਲਈ ਜ਼ਮੀਨ ਪ੍ਰਾਪਤੀ ਦੀ ਪ੍ਰਕਿਰਿਆ ਅਧੀਨ ਚੱਲ ਰਹੀ ਹੈ। ਹਾਈਵੇ 143 ਦੇ ਰੂਟ ਨੂੰ ਉਜਾਗਰ ਕਰਨ ਵਾਲੇ ਇੱਕ ਸਰਕਾਰੀ ਨਕਸ਼ੇ ਦੇ ਅਨੁਸਾਰ ਯਾਰਕ, ਪੀਲ ਤੇ ਹਾਲਟਨ ਖੇਤਰਾਂ 'ਚ ਆਸਾਨ ਯਾਤਰਾ ਹੋਵੇਗੀ। ਓਂਟਾਰੀਓ ਸਰਕਾਰ ਆਉਣ ਵਾਲੇ ਹਫ਼ਤਿਆਂ 'ਚ ਟੋਰਾਂਟੋ ਦੇ ਪੂਰਬ 'ਚ ਇੱਕ ਯੋਜਨਾਬੱਧ ਐਕਸਪ੍ਰੈਸ ਵੇ ਹਾਈਵੇ 413 ਲਈ ਨਿਰਮਾਣ ਸ਼ੁਰੂ ਕਰਨ ਜਾ ਰਹੀ ਹੈ। ਮੀਡੀਆ ਰਿਪੋਰਟਸ ਅਤੇ ਸੂਬਾਈ ਸਰਕਾਰ ਦੇ ਸੂਤਰਾਂ ਮੁਤਾਬਕ ਬਾਕੀ ਜ਼ਮੀਨ ਦੀ ਪ੍ਰਾਪਤੀ ਹੁਣ ਗ੍ਰੇਟਰ ਟੋਰਾਂਟੋ ਏਰੀਆ ਦੇ ਉੱਤਰ ਪੱਛਮੀ ਹਿੱਸਿਆਂ ਦੇ ਵਿੱਚ ਸੁਰੱਖਿਅਤ ਗ੍ਰੀਨ ਬੈਲਟ ਖੇਤਰਾਂ 'ਚੋਂ ਲੰਘਣ ਵਾਲੇ 52 ਕਿਲੋਮੀਟਰ ਮਲਟੀ ਲੇਨ ਰੂਟ ਲਈ ਹੋ ਰਹੀ ਹੈ। ਮੂਲ ਰੂਪ 'ਚ ਜੀਟੀਏ ਵੈਸਟ ਕੋਰੀਡੋਰ ਕਿਹਾ ਜਾਂਦਾ ਸੀ, ਇਹ ਅਸਲ 'ਚ ਬਰੈਂਪਟਨ ਤੇ ਵਾਹਨ ਕਸਬਿਆਂ ਦੇ ਬਿਲਟ ਅਪ ਖੇਤਰਾਂ ਦੇ ਆਲੇ ਦੁਆਲੇ ਇੱਕ ਬਾਹਰੀ ਆਰਬਿਟਲ ਬੈਲਟਵੇ ਹੈ, ਜੋ ਟੋਰਾਂਟੋ ਕੇਂਦਰਿਤ ਟੈਰਿਫ ਤੋਂ ਬਚਣ ਲਈ ਦੱਖਣੀ ਪੱਛਮੀ ਓਂਟਾਰੀਓ ਅਤੇ ਓਂਟਾਰੀਓ ਦੇ ਕਾਟੇਜ ਦੇਸ਼ ਜਾਂ ਉੱਤਰੀ ਓਂਟਾਰੀਓ ਵਿਚਕਾਰ ਯਾਤਰਾ ਕਰਨ ਵਾਲੇ ਟ੍ਰੈਫਿਕ ਦੀ ਆਗਿਆ ਦੇਵੇਗਾ। ਓਂਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਅਤੇ ਉਹਨਾਂ ਦੀ ਪ੍ਰੋਗਰੈਸਿਵ ਕੰਜ਼ਰਵੇਟਿਵ ਸੂਬੇ ਦੀ ਸਰਕਾਰ 2018 'ਚ ਪਹਿਲੀ ਵਾਰ ਚੁਣੇ ਜਾਣ ਤੋਂ ਬਾਅਦ ਹੀ ਹਾਈਵੇ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਮਈ 2025 ਦੇ ਅੱਧ ਦੇ ਵਿੱਚ ਜਾਰੀ ਕੀਤੇ ਗਏ ਆਪਣੇ 2025 ਦੇ ਬਜਟ 'ਚ ਓਂਟਾਰੀਓ ਸਰਕਾਰ ਨੇ ਕਿਹਾ ਕਿ ਹਾਈਵੇ 413 ਬਣਾਉਣ ਲਈ ਸੂਬੇ ਨੂੰ 500 ਜਾਇਦਾਦਾਂ ਪ੍ਰਾਪਤ ਕਰਨ ਦੀ ਲੋੜ ਹੋਵੇਗੀ। ਇਸ ਹਾਈਵੇ ਦੇ ਬਣਨ ਨਾਲ ਡੰਪ ਟਰੱਕਾਂ ਵਾਲਿਆਂ ਦਾ ਕੰਮ ਬਹੁਤ ਵੱਧ ਜਾਵੇਗਾ। ਇਸ ਤੋਂ ਇਲਾਵਾ 400 ਹਾਈਵੇ ਤੋਂ 40 ਹਾਈਵੇ ਚੋਂ ਲੰਘਣ ਕਰਕੇ ਇਸ ਨਵੇਂ ਹਾਈਵੇ ਦੇ ਨਾਲ ਟ੍ਰੈਫਿਕ ਘਟ ਜਾਵੇਗਾ। ਰੁਕੀ ਹੋਈ ਰੀਅਲ ਅਸਟੇਟ ਮਾਰਕੀਟ ਵੀ ਇਸ ਖੇਤਰ 'ਚ ਬਿਜ਼ੀ ਹੋ ਜਾਵੇਗੀ। ਹਜ਼ਾਰਾਂ ਨਵੇਂ ਰੁਜ਼ਗਾਰ ਪੈਦਾ ਹੋਣ ਦੀ ਸੰਭਾਵਨਾ ਹੈ। ਇਸ ਪ੍ਰੋਜੈਕਟ ਦੇ ਵਿੱਚ ਕੁੱਲ 59 ਕਿਲੋਮੀਟਰ ਨਵੇਂ ਹਾਈਵੇ ਲਈ ਹਾਈਵੇ 410 ਤੱਕ 4 ਕਿਲੋਮੀਟਰ ਐਕਸਟੈਂਸ਼ਨ ਅਤੇ ਹਾਈਵੇ 427 ਤੱਕ 3 ਕਿਲੋਮੀਟਰ ਐਕਸਟੈਂਸ਼ਨ ਸ਼ਾਮਲ ਹੈ। ਹਾਈਵੇ 413 'ਚ ਮਿਊਨਿਸਪਲ ਸੜਕਾਂ ਤੇ 11 ਇੰਟਰਚੇਂਜ ਹੋਣਗੇ ਅਤੇ ਸੇਵਾ ਕੇਂਦਰ, ਕਾਰਪੂਲ ਲਾਟ, ਟਰੱਕ ਨਿਰੀਖਣ ਸਟੇਸ਼ਨ ਅਤੇ ਇਲੈਕਟ੍ਰਿਕ ਵਾਹਨ ਚਾਰਜਿੰਗ ਸਟੇਸ਼ਨਾਂ ਦੀ ਸੰਭਾਵਨਾ ਵਰਗੀਆਂ ਵਿਸ਼ੇਸ਼ਤਾਵਾਂ ਹੋਣਗੀਆਂ। ਇੱਕ ਟ੍ਰਾਂਜ਼ਿਟ ਵੇ ਹਾਈਵੇ ਦੇ ਨਾਲ-ਨਾਲ ਚੱਲਣ ਵਾਲਾ ਇੱਕ ਵੱਖਰਾ ਕੋਰੀਡੋਰ ਹੋਵੇਗਾ, ਜੋ ਜਨਤਕ ਆਵਾਜਾਈ ਲਈ ਸਮਰਪਿਤ ਹੋਵੇਗਾ, ਜੋ ਕਿ ਇੱਕ ਵੱਖਰੇ ਵਾਤਾਵਰਣ ਮੁਲਾਂਕਣ ਦੇ ਅਧੀਨ ਹੋਵੇਗਾ। 400 ਸੀਰੀਜ਼ ਹਾਈਵੇ ਨਿਯੰਤਰਿਤ ਪਹੁੰਚ ਹਾਈਵੇ ਦਾ ਇੱਕ ਨੈਟਵਰਕ ਹੈ, ਜੋ ਸੂਬਾਈ ਸਥਾਈ ਹਾਈਵੇ ਸਿਸਟਮ ਦਾ ਇੱਕ ਵਿਸ਼ੇਸ਼ ਉਪ ਸਮੂਹ ਬਣਾਉਂਦਾ ਹੈ। ਇਹ ਅਮਰੀਕਾ 'ਚ ਅੰਤਰਰਾਜੀ ਹਾਈਵੇ ਸਿਸਟਮ ਦੇ ਸਮਾਨ ਹਨ ਅਤੇ ਓਂਟਾਰੀਓ ਦੇ ਸੂਬਾਈ ਆਵਾਜਾਈ ਮੰਤਰਾਲੇ ਦੁਆਰਾ ਨਿਯੰਤਰਿਤ ਕੀਤੇ ਜਾਂਦੇ ਨੇ। ਕੈਲਗਰੀ ਸਟੈਂਪੀਡ ਦੀ ਸ਼ੁਰੂਆਤ ਹੋ ਚੁੱਕੀ ਹੈ, ਪਰ ਸਿਹਤ ਮਾਹਿਰਾਂ ਨੇ ਚੇਤਾਵਨੀ ਦਿੱਤੀ ਹੈ ਕਿ ਵੱਡੀਆਂ ਭੀੜ ਅਤੇ ਮੇਲਿਆਂ ਦੌਰਾਨ ਮੀਜ਼ਲਜ਼ ਯਾਨੀ ਕਿ ਖਸਰੇ ਦੇ ਫੈਲਣ ਦਾ ਖਤਰਾ ਵੱਧ ਗਿਆ ਹੈ। ਉਹਨਾਂ ਕਿਹਾ ਕਿ ਛੋਟੇ ਬੱਚੇ, ਗਰਭਵਤੀ ਔਰਤਾਂ ਅਤੇ ਟੀਕਾਕਰਨ ਨਾ ਹੋਏ ਲੋਕਾਂ ਨੂੰ ਇਸ ਸਮੇਂ ਸਟੈਂਪੀਡ ਅਤੇ ਹੋਰ ਭੀੜ ਵਾਲੀਆਂ ਥਾਵਾਂ ਤੇ ਜਾਣ ਤੋਂ ਬਚਣਾ ਚਾਹੀਦਾ ਹੈ। ਇਹ ਮਸਲਾ ਗੰਭੀਰ ਇਸ ਕਰਕੇ ਹੈ ਕਿ ਅਲਬਰਟਾ 'ਚ ਮਾਰਚ ਤੋਂ ਲੈ ਕੇ ਹੁਣ ਤੱਕ ਖਸਰੇ ਦੇ 1179 ਮਾਮਲੇ ਆ ਚੁੱਕੇ ਨੇ, ਜੋ ਕਿ ਪਿਛਲੇ 50 ਸਾਲਾਂ ਦਾ ਸਭ ਤੋਂ ਜ਼ਿਆਦਾ ਵੱਡਾ ਅੰਕੜਾ ਹੈ। ਸਟੈਂਪੀਡ 'ਚ 10 ਦਿਨਾਂ ਦੌਰਾਨ ਲਗਭਗ 1.3 ਮਿਲੀਅਨ ਲੋਕਾਂ ਦੇ ਆਉਣ ਦੀ ਉਮੀਦ ਹੈ, ਜਿਸ ਕਾਰਨ ਖਸਰੇ ਦਾ ਖਤਰਾ ਹੋਰ ਵੱਧ ਜਾਂਦਾ ਹੈ। ਕੈਲਗਰੀ ਸਟੈਂਪੀਡ 4 ਜੁਲਾਈ ਤੋਂ 13 ਜੁਲਾਈ ਤੱਕ ਚੱਲੇਗੀ। ਅਲਬਰਟਾ ਮੈਡੀਕਲ ਐਸੋਸੀਏਸ਼ਨ ਦੇ ਬੱਚਿਆਂ ਦੇ ਡਾਕਟਰ ਦੀ ਇਕਾਈ ਦੇ ਮੁਖੀ ਡਾਕਟਰ ਸੈਮ ਵੋਂਗ ਨੇ ਕਿਹਾ ਹੈ ਕਿ 10 ਦਿਨਾਂ 'ਚ ਇੱਕ ਹੀ ਥਾਂ ਤੇ ਬਹੁਤ ਜ਼ਿਆਦਾ ਲੋਕ ਇਕੱਠੇ ਹੋ ਰਹੇ ਨੇ, ਇਹੀ ਵਧੇਰੇ ਭੀੜ ਖਤਰੇ ਵਾਲੀ ਗੱਲ ਹੈ। ਉਹਨਾਂ ਕਿਹਾ ਕਿ ਜੇ ਮੇਰਾ ਨਿੱਕਾ ਬੱਚਾ ਹੁੰਦਾ ਤਾਂ ਮੈਂ ਉਸ ਨੂੰ ਸਟੈਂਪੀਡ ਜਾਂ ਹੋਰ ਕਿਸੇ ਵੀ ਭੀੜ ਵਾਲੀ ਥਾਂ ਤੇ ਲੈ ਕੇ ਨਹੀਂ ਜਾਂਦਾ, ਕਿਉਂਕਿ ਮੈਂ ਆਪਣੇ ਬੱਚੇ ਨੂੰ ਪੂਰੀ ਤਰ੍ਹਾਂ ਸੁਰੱਖਿਅਤ ਰੱਖਣਾ ਚਾਹੁੰਦਾ। ਖਸਰਾ ਇੱਕ ਵਾਇਰਸ ਹੈ ਜੋ ਕਿ ਸਿਰਫ ਖੰਘ ਜਾਂ ਛਿੱਕ ਰਾਹੀਂ ਵੀ ਫੈਲ ਜਾਂਦਾ ਹੈ ਅਤੇ ਇਹ ਵਾਇਰਸ 2 ਘੰਟੇ ਤੱਕ ਹਵਾ 'ਚ ਰਹਿ ਸਕਦਾ ਹੈ। ਇਸ ਦਾ ਮਤਲਬ ਹੈ ਕਿ ਜੇ ਕੋਈ ਖਸਰਾ ਪ੍ਰਭਾਵਿਤ ਵਿਅਕਤੀ ਕਿਸੇ ਇਮਾਰਤ ਜਾਂ ਪੈਵੇਲੀਅਨ 'ਚ ਗਿਆ ਹੋਵੇ ਤਾਂ ਉੱਥੇ ਕਾਫੀ ਦੇਰ ਬਾਅਦ ਜਾਣ ਵਾਲੇ ਲੋਕ ਵੀ ਇਸ ਨਾਲ ਸੰਕਰਮਿਤ ਹੋ ਸਕਦੇ ਨੇ। ਛੋਟੇ ਬੱਚਿਆਂ, ਗਰਭਵਤੀ ਔਰਤਾਂ ਅਤੇ ਜਿਨ੍ਹਾਂ ਦਾ ਇਮਿਊਨ ਸਿਸਟਮ ਕਮਜ਼ੋਰ ਹੈ, ਉਹਨਾਂ ਲਈ ਇਹ ਬਿਮਾਰੀ ਖਤਰਨਾਕ ਸਾਬਤ ਹੋ ਸਕਦੀ ਹੈ। ਖਸਰਾ ਕਰਕੇ ਨਿਮੋਨੀਆ, ਦਿਮਾਗੀ ਸੋਜ, ਜਨਮ ਤੋਂ ਪਹਿਲਾਂ ਡਿਲੀਵਰੀ ਜਾਂ ਮੌਤ ਵੀ ਹੋ ਸਕਦੀ ਹੈ। ਕੈਨੇਡਾ ਦੇ ਹੋਰ ਹਿੱਸਿਆਂ 'ਚ ਵੀ ਖਸਰੇ ਕਾਰਨ ਬੱਚਿਆਂ ਦੀਆਂ ਮੌਤਾਂ ਰਿਪੋਰਟ ਹੋਈਆਂ ਨੇ। ਇਸ ਕਰਕੇ ਅਲਬਰਟਾ ਸਰਕਾਰ ਨੇ ਹੁਣ ਦੱਖਣ, ਕੇਂਦਰੀ ਅਤੇ ਉੱਤਰੀ ਇਲਾਕਿਆਂ 'ਚ 6 ਮਹੀਨੇ ਤੋਂ ਵੱਡੇ ਬੱਚਿਆਂ ਲਈ ਇੱਕ ਵਾਧੂ ਟੀਕਾ ਲਗਾਉਣ ਦੀ ਸਿਫਾਰਿਸ਼ ਕੀਤੀ ਹੈ। ਯੂਨੀਵਰਸਿਟੀ ਆਫ ਕੈਲਗਰੀ ਦੇ ਵਿਗਿਆਨਕ ਗ੍ਰੈਗ ਜੇਨ ਨੇ ਵੀ ਇਹ ਕਿਹਾ ਹੈ ਕਿ ਸਟੈਂਪੀਡ ਅਤੇ ਐਡਮਿੰਟਨ ਦੇ ਕੇ ਡੇਜ਼ ਵਰਗੇ ਮੇਲੇ, ਜਿਨ੍ਹਾਂ 'ਚ ਭੀੜ ਹੁੰਦੀ ਹੈ, ਉਹ ਟੀਕਾਕਰਨ ਨਾ ਹੋਏ ਲੋਕਾਂ ਲਈ ਖਤਰਨਾਕ ਹੋ ਸਕਦੇ ਨੇ। ਉਹਨਾਂ ਨੇ ਚੇਤਾਵਨੀ ਦਿੱਤੀ ਕਿ ਖਸਰੇ ਦੇ ਬਹੁਤ ਜ਼ਿਆਦਾ ਕੇਸ ਟੀਕਾਕਰਨ ਨਾ ਹੋਏ ਜਾਂ ਸਿਰਫ ਇੱਕ ਟੀਕਾ ਲਗਵਾਉਣ ਵਾਲੇ ਲੋਕਾਂ 'ਚ ਹੀ ਪਾਏ ਗਏ ਨੇ। ਮਿਸੀਸਾਗਾ ਵਿਖੇ ਕਾਰ ਖੋਹ ਕੇ ਭੱਜਣ ਦੇ ਸ਼ੱਕੀ ਮਾਮਲੇ ਨਾਲ ਸੰਬੰਧਿਤ ਹਾਦਸੇ ਦੌਰਾਨ ਚਾਰ ਬੱਚੇ ਤੇ ਇੱਕ ਔਰਤ ਗੰਭੀਰ ਜ਼ਖਮੀ ਹੋ ਗਏ। ਪੀਲ ਰੀਜਨਲ ਪੁਲਿਸ ਨੇ ਦੱਸਿਆ ਕਿ 9th Line and Arena Centre Boulevard ਇਲਾਕੇ 'ਚ ਲਾਲ ਰੰਗ ਦੀ ਹੋਂਡਾ ਸਿਵਿਕ ਅਤੇ ਕਾਲੇ ਰੰਗ ਦੀ ਰੇਂਜ ਰੋਵਰ ਦਰਮਿਆਨ ਆਹਮੋ ਸਾਹਮਣੇ ਟੱਕਰ ਹੋਈ। ਪੈਰਾਮੈਡਿਕਸ ਵੱਲੋਂ ਤਿੰਨ ਬੱਚਿਆਂ ਤੇ ਔਰਤ ਨੂੰ ਨਾਜ਼ੁਕ ਹਾਲਤ 'ਚ ਟਰਾਮਾ ਸੈਂਟਰ ਦਾਖਲ ਕਰਵਾਇਆ ਗਿਆ, ਜਦਕਿ ਚੌਥਾ ਬੱਚਾ ਸਥਾਨਕ ਹਸਪਤਾਲ 'ਚ ਜ਼ੇਰੇ ਇਲਾਜ ਹੈ। ਪੁਲਿਸ ਨੇ ਜ਼ਖਮੀਆਂ ਦੀ ਹਾਲਤ ਬਾਰੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਟਰਾਮਾ ਸੈਂਟਰ ਦੇ ਵਿੱਚ ਦਾਖਲ ਜ਼ਖਮੀਆਂ ਦੀ ਹਾਲਤ ਸਥਿਰ ਬਣੀ ਹੋਈ ਹੈ। ਪੁਲਿਸ ਮੁਤਾਬਕ ਔਰਤ ਗੱਡੀ ਚਲਾ ਰਹੀ ਸੀ, ਜਦਕਿ 9 ਸਾਲ ਤੋਂ 12 ਸਾਲ ਉਮਰ ਵਾਲੇ ਬੱਚੇ ਨਾਲ ਮੌਜੂਦ ਸਨ।
ਔਰਤ ਦੋ ਬੱਚਿਆਂ ਦੀ ਮਾਂ ਦੱਸੀ ਜਾ ਰਹੀ ਹੈ, ਜਦਕਿ ਦੋ ਬੱਚੇ ਉਹਨਾਂ ਦੇ ਦੋਸਤ ਦੱਸੇ ਜਾ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਹਾਦਸੇ ਤੋਂ ਪਹਿਲਾਂ ਵਿੰਸਟਨ ਚਰਚਿਲ ਬੁਲੇਵਾਰਡ ਵਿਖੇ ਇੱਕ ਜਿਮ ਦੇ ਬਾਹਰ ਕਾਲੇ ਰੰਗ ਦੀ ਰੇਂਜ ਰੋਵਰ ਦਾ ਕੋਈ ਮਸਲਾ ਪੈਦਾ ਹੋਇਆ। ਪੁਲਿਸ ਨੂੰ ਕਾਰ ਜੈਕਿੰਗ ਦੀ ਕੋਸ਼ਿਸ਼ ਦੇ ਮੁੱਦੇ ਤੇ ਜਿਮ ਦੇ ਬਾਹਰ ਸੱਦਿਆ ਗਿਆ, ਪਰ ਬਾਅਦ 'ਚ ਅਜਿਹੇ ਹਾਲਾਤ ਨਜ਼ਰ ਨਹੀਂ ਆਏ। ਪੁਲਿਸ ਦਾ ਮੰਨਣਾ ਹੈ ਕਿ ਕਈ ਗੱਡੀਆਂ ਰੇਂਜ ਰੋਵਰ ਦਾ ਪਿੱਛਾ ਕਰ ਰਹੀਆਂ ਸਨ ਤੇ ਇਸੇ ਦੌਰਾਨ ਹਾਦਸਾ ਵਾਪਰ ਗਿਆ। ਰੇਂਜ ਰੋਵਰ 'ਚ ਸਵਾਰ ਦੋ ਨੌਜਵਾਨ ਮੌਕੇ ਤੋਂ ਪੈਦਲ ਹੀ ਫਰਾਰ ਹੋ ਗਏ। ਪੁਲਿਸ ਨੂੰ ਜਦੋਂ ਇਹ ਪੁੱਛਿਆ ਗਿਆ ਕਿ ਕੀ ਰੇਂਜ ਰੋਵਰ ਚੋਰੀਸ਼ੁਦਾ ਗੱਡੀ ਨਜ਼ਰ ਆਈ, ਤਾਂ ਕਾਂਸਟੇਬਲ ਟਾਈਲਰ ਬੈਲ ਨੇ ਯਕੀਨੀ ਤੌਰ ਤੇ ਕੁਝ ਵੀ ਕਹਿਣ ਤੋਂ ਇਨਕਾਰ ਕਰ ਦਿੱਤਾ। ਉਹਨਾਂ ਕਿਹਾ ਕਿ ਸੰਭਵ ਹੈ ਕਿ ਗੱਡੀ ਚੋਰੀ ਹੋਈ ਹੋਵੇ, ਪਰ ਇਸ ਬਾਰੇ ਪੁਲਿਸ ਕੋਲ ਸ਼ਿਕਾਇਤ ਨਹੀਂ ਪਹੁੰਚੀ। ਰਾਸ਼ਟਰਪਤੀ ਡੋਨਲਡ ਟਰੰਪ ਨੂੰ ਉਸ ਸਮੇਂ ਵੱਡੀ ਸਫਲਤਾ ਮਿਲੀ ਜਦੋਂ ਉਸ ਬਿੱਲ ਨੂੰ, ਜਿਸ ਨੇ ਟਰੰਪ ਅਤੇ ਐਲਨ ਮਸਕ ਵਿਚਕਾਰ ਟਕਰਾਅ ਪੈਦਾ ਕੀਤਾ ਸੀ, ਅਮਰੀਕੀ ਸੰਸਦ ਨੇ ਮਨਜ਼ੂਰ ਕਰ ਲਿਆ। ਇਸ ਵਨ ਬਿਗ ਬਿਊਟੀਫੁਲ ਬਿੱਲ ਨੂੰ ਟੈਕਸ ਛੋਟ ਅਤੇ ਸਰਕਾਰੀ ਖਰਚ ਘਟਾਉਣ ਦਾ ਬਿੱਲ ਕਿਹਾ ਜਾਂਦਾ ਹੈ। ਰਿਪਬਲਿਕਨ ਪਾਰਟੀ ਦੇ ਸਮਰਥਨ ਨਾਲ ਅਮਰੀਕੀ ਸੰਸਦ ਦੇ ਹੇਠਲੇ ਸਦਨ ਹਾਊਸ ਆਫ ਰਿਪਰੈਜ਼ੈਂਟੇਟਿਵਜ਼ ਨੇ ਵੀਰਵਾਰ ਨੂੰ ਟਰੰਪ ਦੇ 4500 ਬਿਲੀਅਨ ਡਾਲਰ ਦੇ ਇਸ ਬਿੱਲ ਨੂੰ ਪਾਸ ਕਰ ਦਿੱਤਾ। ਸੈਨੇਟ ਨੇ ਵੀ ਇਸ ਨੂੰ ਪਹਿਲਾਂ ਹੀ ਮਨਜ਼ੂਰੀ ਦੇ ਦਿੱਤੀ ਸੀ। ਇਸ ਤਰ੍ਹਾਂ ਸੰਸਦ ਦੇ ਦੋਵੇਂ ਸਦਨਾਂ ਦੀ ਮਨਜ਼ੂਰੀ ਮਗਰੋਂ ਬਿੱਲ ਨੂੰ ਹੁਣ ਰਾਸ਼ਟਰਪਤੀ ਟਰੰਪ ਦੇ ਦਸਤਖਤ ਲਈ ਭੇਜਿਆ ਜਾਵੇਗਾ, ਜਿਸ ਤੋਂ ਬਾਅਦ ਇਹ ਕਾਨੂੰਨ ਬਣ ਜਾਵੇਗਾ। ਹਾਊਸ 'ਚ ਇਹ ਬਿੱਲ 218 ਦੇ ਮੁਕਾਬਲੇ 214 ਵੋਟਾਂ ਨਾਲ ਪਾਸ ਹੋਇਆ। ਦੋ ਰਿਪਬਲਿਕਨ ਮੈਂਬਰ ਡੈਮੋਕ੍ਰੇਟ ਪਾਰਟੀ ਨਾਲ ਮਿਲ ਕੇ ਇਸ ਦਾ ਵਿਰੋਧ ਕਰਦੇ ਰਹੇ। ਬਿੱਲ ਦੀ ਮਨਜ਼ੂਰੀ 'ਚ ਦੇਰੀ ਦਾ ਕਾਰਨ ਡੈਮੋਕ੍ਰੈਟਿਕ ਪਾਰਟੀ ਦੇ ਨੇਤਾ ਹਕੀਮ ਜੈਫਰੀਜ਼ ਦਾ ਰਿਕਾਰਡ ਤੋੜ ਭਾਸ਼ਣ ਸੀ, ਜਿਸ ਨੇ VOTING ਨੂੰ 8 ਘੰਟਿਆਂ ਤੋਂ ਵੱਧ ਦੇਰੀ ਨਾਲ ਰੋਕਿਆ। ਹਾਊਸ ਸਪੀਕਰ ਮਾਈਕ ਜੌਨਸਨ ਨੇ ਕਿਹਾ ਕਿ ਇਸ ਵੱਡੇ ਬਿੱਲ ਨਾਲ ਅਸੀਂ ਅਮਰੀਕਾ ਨੂੰ ਪਹਿਲਾਂ ਨਾਲੋਂ ਮਜ਼ਬੂਤ, ਸੁਰੱਖਿਅਤ ਅਤੇ ਖੁਸ਼ਹਾਲ ਬਣਾਵਾਂਗੇ। ਸੈਨੇਟ 'ਚ ਇਹ ਬਿੱਲ 50-50 ਦੀ ਬਰਾਬਰੀ ਤੇ ਸੀ, ਪਰ ਜੇਡੀ ਵੈਂਸ ਦੀ ਵੋਟ ਨੇ ਇਸ ਨੂੰ ਪਾਸ ਕਰਵਾਇਆ। ਇਸ ਬਿੱਲ ਦੀ ਮਹੱਤਤਾ ਇਸ ਦੇ ਟੈਕਸ ਛੋਟ ਅਤੇ ਖਰਚ ਘਟਾਉਣ ਦੇ ਉਦੇਸ਼ਾਂ 'ਚ ਹੈ, ਜੋ ਅਮਰੀਕੀ ਅਰਥ ਵਿਵਸਥਾ ਨੂੰ ਮਜ਼ਬੂਤ ਕਰਨ ਦਾ ਦਾਅਵਾ ਕਰਦਾ ਹੈ। ਹਾਲਾਂਕਿ ਇਸ ਦੇ ਵਿਰੋਧੀਆਂ ਦਾ ਮੰਨਣਾ ਹੈ ਕਿ ਇਹ ਅਮੀਰਾਂ ਨੂੰ ਜ਼ਿਆਦਾ ਫਾਇਦਾ ਪਹੁੰਚਾਉਂਦਾ ਹੈ। ਬਿੱਲ ਨੂੰ ਮਨਜ਼ੂਰੀ ਮਿਲਣ ਤੋਂ ਬਾਅਦ NRIs ਅਤੇ ਭਾਰਤ ਉੱਤੇ ਇਸ ਦੇ ਵੱਡੇ ਪ੍ਰਭਾਵ ਪੈਣਗੇ। ਇਹ ਨਵਾਂ ਕਾਨੂੰਨ 1 ਜਨਵਰੀ 2026 ਤੋਂ ਲਾਗੂ ਹੋਵੇਗਾ। ਰਾਜ ਅਤੇ ਸਥਾਨਕ ਟੈਕਸ ਕਟੌਤੀ ਦੀ ਸੀਮਾ $10,000 ਤੋਂ ਵਧਾ ਕੇ $40,000 ਕਰਨ ਨਾਲ ਉੱਚ ਆਮਦਨ ਵਾਲੇ ਲੋਕਾਂ, ਖਾਸ ਕਰਕੇ ਅਮੀਰਾਂ ਨੂੰ ਫਾਇਦਾ ਹੋਵੇਗਾ। ਕਾਰਪੋਰੇਟਸ ਅਤੇ ਕਾਰੋਬਾਰਾਂ ਨੂੰ ਖੋਜ ਲਾਗਤਾਂ ਤੇ ਸਿੱਧੇ ਟੈਕਸ ਛੋਟ ਮਿਲਣਗੇ, ਜਿਸ ਨਾਲ ਵੱਡੇ ਕਾਰੋਬਾਰਾਂ ਨੂੰ ਫਾਇਦਾ ਹੋਵੇਗਾ। ਹੁਣ ਅਮਰੀਕਾ ਤੋਂ ਭਾਰਤ ਜਾਂ ਹੋਰ ਦੇਸ਼ਾਂ 'ਚ ਨਗਦ, ਮਨੀ ਆਰਡਰ, ਕੈਸ਼ੀਅਰ ਚੈੱਕ ਜਾਂ ਹੋਰ ਫਿਜ਼ੀਕਲ ਢੰਗ ਨਾਲ ਭੇਜੇ ਪੈਸੇ ਤੇ 1% ਟੈਕਸ ਲੱਗੇਗਾ।
ਪਹਿਲਾਂ 5% ਦਾ ਪ੍ਰਸਤਾਵ ਸੀ, ਪਰ ਹੁਣ ਇਹ ਸਿਰਫ 1% ਹੋਵੇਗਾ। ਇਹ ਟੈਕਸ NRIs, green card ਧਾਰਕਾਂ, H1B, H2A visa ਹੋਲਡਰਾਂ ਅਤੇ ਵਿਦਿਆਰਥੀਆਂ ਤੇ ਲਾਗੂ ਹੋਵੇਗਾ। ਜਿਨ੍ਹਾਂ NRIs ਵੱਲੋਂ ਵੱਡੀਆਂ ਰਕਮਾਂ ਜਾਂ ਬਾਰ-ਬਾਰ ਪੈਸਾ ਭੇਜਿਆ ਜਾਂਦਾ ਹੈ, ਉਹਨਾਂ ਨੂੰ ਹੁਣ ਆਪਣੀ ਵਿੱਤੀ ਯੋਜਨਾ ਮੁੜ ਸੋਚਣੀ ਪਵੇਗੀ। ਬਿਗ ਬਿਊਟੀਫੁਲ ਬਿੱਲ ਦੇ ਕਾਨੂੰਨ ਬਣਨ ਤੋਂ ਬਾਅਦ ਵਾਰ-ਵਾਰ ਸਿਹਤ ਬੀਮਾ ਯੋਗਤਾ ਜਾਂਚ ਅਤੇ ਹੋਰ ਕਾਗਜ਼ੀ ਕਾਰਵਾਈ ਲਾਜ਼ਮੀ ਹੋ ਜਾਵੇਗੀ। ਇੰਨਾ ਹੀ ਨਹੀਂ, ਨਵੇਂ ਪ੍ਰਬੰਧਾਂ ਕਾਰਨ 2034 ਤੱਕ 1.18 ਕਰੋੜ ਲੋਕ ਬੀਮੇ ਤੋਂ ਵਾਂਝੇ ਰਹਿ ਸਕਦੇ ਨੇ। ਅਮਰੀਕਾ ਦੇ ਵਰਮੌਂਟ ਤੋਂ ਡੈਮੋਕ੍ਰੈਟਿਕ ਸੈਨੇਟਰ ਬਰਨੀ ਸੈਂਡਰਸ ਨੇ ਟਰੰਪ ਦੇ ਬਿੱਲ ਤੇ ਨਾਰਾਜ਼ਗੀ ਜ਼ਾਹਰ ਕੀਤੀ ਤੇ ਕਿਹਾ ਕਿ ਜੇਕਰ ਇਹ ਬਿੱਲ ਕਾਨੂੰਨ ਬਣ ਜਾਂਦਾ ਹੈ ਤਾਂ ਦੇਸ਼ ਦੇ 1.6 ਕਰੋੜ ਨਾਗਰਿਕ ਆਪਣੀਆਂ ਸਿਹਤ ਸੰਭਾਲ ਯੋਜਨਾਵਾਂ ਤੋਂ ਵਾਂਝੇ ਹੋ ਜਾਣਗੇ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਸਟੈਟਿਸਟਿਕਸ ਕੈਨੇਡਾ ਦੇ ਅੰਕੜਿਆਂ ਮੁਤਾਬਕ ਮਈ 'ਚ ਕੈਨੇਡਾ ਦਾ ਮਾਲ ਵਪਾਰ ਘਾਟਾ ਘਟ ਕੇ 5.9 ਬਿਲੀਅਨ ਡਾਲਰ ਹੋਇਆ। ਦੇਸ਼ ਦੇ ਨਿਰਯਾਤ 'ਚ 1.1% ਦਾ ਹੋਇਆ ਵਾਧਾ। ਬ੍ਰਿਟਿਸ਼ ਕੋਲੰਬੀਆ 'ਚ ਨਵੇਂ ਇਮੀਗ੍ਰੈਂਟਸ ਨੂੰ ਮੁਹਾਰਤ ਵਾਲੇ ਕਿੱਤੇ 'ਚ ਲਾਇਸੈਂਸ ਲੈਣਾ ਹੋਇਆ ਸੌਖਾ। ਬਹੁਤ ਸਾਰੇ ਖੇਤਰਾਂ 'ਚ ਹੁਣ ਬਿਨੈਕਾਰਾਂ ਨੂੰ ਕੈਨੇਡੀਅਨ ਤਜਰਬੇ ਦੀ ਲੋੜ ਨਹੀਂ ਪਵੇਗੀ। ਭਾਰਤੀ ਕਾਰੋਬਾਰੀਆਂ ਤੋਂ ਜ਼ਬਰੀ ਵਸੂਲੀ ਦੇ ਮਾਮਲਿਆਂ 'ਚ RCMP ਵੱਲੋਂ ਦੋ ਸ਼ੱਕੀਆਂ ਨੂੰ ਕੀਤਾ ਗਿਆ ਕਾਬੂ। ਗ੍ਰਿਫਤਾਰ ਦੋਹਾਂ ਸ਼ੱਕੀਆਂ ਵਿਰੁੱਧ ਫਿਲਹਾਲ ਕੋਈ ਦੋਸ਼ ਨਹੀਂ ਕੀਤਾ ਗਿਆ ਆਇਦ। ਵਪਾਰਕ ਯੁੱਧ ਦੇ ਬਾਵਜੂਦ ਅਮਰੀਕਾ ਦੇ ਸੁਤੰਤਰਤਾ ਦਿਵਸ ਦੇ ਮੌਕੇ ਸਿਟੀ ਆਫ ottawa 'ਚ ਅਮਰੀਕੀ ਝੰਡਾ ਲਹਿਰਾਇਆ ਗਿਆ। ਮੇਅਰ ਮਾਰਕ ਸਟਕਲਿਫ ਨੇ ਦਿੱਤਾ ਪ੍ਰੋਟੋਕੋਲ ਦਾ ਹਵਾਲਾ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.